ਹਾਂਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel SUKHPREET ACADEMY ਤੇ। I hope ਤੁਸੀਂ ਸਾਰੇ ਆਪਣੇ ਆਪਣੇ ਪਲੇਸਿਸ ਤੇ ਠੀਕ ਹੋਵੋਗੇ। ਗਰਮੀਆਂ ਦੀਆਂ ਛੁੱਟੀਆਂ ਨਾਲ ਜੁੜੀ ਹੋਈ ਅਹਿਮ ਖਬਰ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗੇ ਹਾਂ। ਪੰਜਾਬ ਸਰਕਾਰ ਵੱਲੋਂ ਨਵਾਂ ਨੋਟੀਫਿਕੇਸ਼ਨ ਹੈ ਜਿਹੜਾ ਜਾਰੀ ਕੀਤਾ ਗਿਆ ਹੈਗਾ। ਨਵੀਆਂ ਗਾਈਡਲਾਈਨਸ ਤੇ ਨਵੀਆਂ ਹਦਾਇਤਾਂ ਅਧਿਆਪਕਾਂ ਨੂੰ ਦਿੱਤੀਆਂ ਗਈਆਂ ਨੇਗੀਆਂ। ਕੀ ਪੰਜਾਬ ਦੇ ਸਕੂਲਾਂ ਵਿੱਚ ਇੱਕ ਜੂਨ ਤੋਂ ਵੀ ਨਹੀਂ ਹੋਣਗੀਆਂ ਛੁੱਟੀਆਂ? ਬਹੁਤ ਵੱਡਾ ਕੁਐਸਚਨ ਮਾਰਕ, ਜਿਸ ਦਾ ਸਵਾਲ ਜਿਸ ਸਵਾਲ ਦਾ ਜਵਾਬ ਲੈ ਕੇ ਅਸੀਂ ਤੁਹਾਡੇ ਸਾਹਮਣੇ ਆਵਾਂਗੇ। ਬਟ ਉਸ ਤੋਂ ਪਹਿਲਾਂ ਜੇਕਰ ਫਸਟ ਟਾਈਮ ਤੁਸੀਂ ਸਾਡੇ ਚੈਨਲ ਤੇ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਓ ਤਾਂ ਕਿ ਹਰ ਲੇਟੈਸਟ ਅਪਡੇਟ, ਭਾਵੇਂ ਉਹ ਗਰਮੀ ਦੀਆਂ ਛੁੱਟੀਆਂ ਦੇ ਨਾਲ ਜੁੜੀ ਹੀ ਕਿਉਂ ਨਾ ਹੋਵੇ ਜਾਂ ਫਿਰ master cadre, E T T cadre, P S TET, C TET ਤੇ ਬੀਐਡ ਦੇ ਐਗਜ਼ਾਮਸ ਦੇ ਸੰਬੰਧੀ ਕੋਈ ਵੀ ਇਨਫੋਰਮੇਸ਼ਨ, ਕੋਈ ਵੀ ਜਿਹੜਾ ਨੋਟੀਫਿਕੇਸ਼ਨ ਨਵਾਂ ਜਾਰੀ ਹੁੰਦਾ, ਅਸੀਂ ਤੁਹਾਡੇ ਨਾਲ ਟਾਈਮ ਟੂ ਟਾਈਮ ਸਾਂਝਾ ਕਰਦੇ ਰਹਿੰਦੇ ਆਂਗੇ। ਉਸ ਦੇ ਲਈ ਜ਼ਰੂਰੀ ਹੈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤਾਂ ਜਿਵੇਂ ਕਿ ਪਤਾ ਹੈ ਕਿ ਲਾਸਟ ਈਅਰ ਸਰਕਾਰ ਵੱਲੋਂ ਇੱਕੀ ਜੂਨ ਤੋਂ ਜਿਹੜੀਆਂ ਛੁੱਟੀਆਂ ਸੀਗੀਆਂ ਕਰ ਦਿੱਤੀਆਂ ਗਈਆਂ ਸੀ ਤੇ ਉਸ ਤੋਂ ਪਹਿਲਾਂ ਗਰਮੀ ਨੂੰ ਵੇਖਦੇ ਹੋਏ ਸਕੂਲਾਂ ਦਾ ਸਮਾਂ ਵੀ ਸੀ ਜਿਹੜਾ ਉਹ ਘਟਾ ਦਿੱਤਾ ਗਿਆ ਸੀ। ਬਟ ਇਸ ਵਾਰੀ ਹਲੇ ਤੱਕ ਨਾ ਹੀ ਤਾਂ ਕੋਈ ਸਕੂਲਾਂ ਦਾ ਸਮਾਂ ਘਟਾਇਆ ਗਿਆ ਹੈ ਤੇ ਨਾ ਹੀ ਹਲੇ ਤੱਕ ਕੋਈ ਵੀ ਗਰਮੀਆਂ ਦੀਆਂ ਛੁੱਟੀਆਂ ਨੂੰ ਲੈ ਕੇ ਕੋਈ ਵੀ ਖਬਰ ਹੈ ਜਿਹੜੀ ਉਹ ਆਪਣੇ ਦੇਖਣ ਦੇ ਵਿੱਚ ਆਈ ਹੈ। ਹਾਂਜੀ, ਉਸ ਦੇ ਨਾਲ ਰਿਲੇਟਡ ਇੱਕ ਨੋਟੀਫਿਕੇਸ਼ਨ ਜ਼ਰੂਰ ਸਾਂਝਾ ਹੋਇਆ ਜਿਸ ਤੋਂ ਇਹ ਕਲੀਅਰ ਹੁੰਦਾ ਕਿ ਇੱਕ ਜੂਨ ਤੋਂ ਛੁੱਟੀਆਂ ਨੇ ਜਿਹੜੀਆਂ ਉਹ ਨਹੀਂ ਹੋਣਗੀਆਂ। ਰੀਡ ਕਰ ਦਿਆਂਗੇ ਆਪਾਂ। ਪੰਜਾਬ ਦੇ ਸਕੂਲਾਂ ਲਈ ਨਵੇਂ ਹੁਕਮ ਜਾਰੀ। ਪੰਜਾਬ ਦੇ ਸਕੂਲਾਂ 'ਚ ਪੜ੍ਹਾਈ ਜਾਵੇਗੀ ਤੇਲਗੂ। ਸਮਰ ਕੈਂਪ 'ਚ ਸਿਖਾਈ ਜਾਵੇਗੀ ਤੇਲਗੂ ਭਾਸ਼ਾ। ਛੱਬੀ ਮਈ ਤੋਂ ਪੰਜ ਜੂਨ ਤੱਕ ਹੋਵੇਗਾ ਭਾਰਤੀ ਭਾਸ਼ਾ ਸਮਰ ਕੈਂਪ। ਤੇਲਗੂ ਭਾਸ਼ਾ ਦੀ ਦਿੱਤੀ ਜਾਵੇਗੀ ਮੁੱਢਲੀ ਜਾਣਕਾਰੀ। ਛੇਵੀਂ ਤੋਂ ਦਸਵੀਂ ਜਮਾਤ ਦੇ ਵਿਦਿਆਰਥੀਆਂ ਨੂੰ ਸਿਖਾਈ ਜਾਵੇਗੀ ਤੇਲਗੂ। ਕੇਂਦਰ ਸਰਕਾਰ ਦੇ ਆਦੇਸ਼ਾਂ ਤੇ ਦਿੱਤੀ ਜਾਵੇਗੀ ਸਿੱਖਿਆ। ਤਾਂ ਇਹ ਬਹੁਤ ਹੀ ਵੱਡੀ ਨਿਊਜ਼ ਹੈ ਜਿਹੜੀ ਜਿਸ ਵਿੱਚ ਇਹ ਕਿਹਾ ਗਿਆ ਕਿ ਛੱਬੀ ਮਈ ਤੋਂ ਲੈ ਕੇ ਪੰਜ ਜੂਨ ਤੱਕ ਜਿਹੜਾ ਸਮਰ ਕੈਂਪ ਹੈਗਾ ਸਾਰੇ ਸਰਕਾਰੀ ਸਕੂਲਾਂ ਵਿੱਚ ਲਗਾਇਆ ਜਾਵੇਗਾ। ਪ੍ਰਾਇਮਰੀ ਸਕੂਲਾਂ ਦੇ ਵਿੱਚ ਉਮੀਦ ਹੈ ਕਿ ਆਪਾਂ ਨੂੰ ਜਲਦੀ ਛੁੱਟੀਆਂ ਨੇ ਜਿਹੜੀਆਂ ਉਹ ਵੇਖਣ ਨੂੰ ਜਾਂ ਸੁਣਨ ਨੂੰ ਮਿਲਣਗੀਆਂ, ਬਟ ਸੈਕੰਡਰੀ ਸਕੂਲਾਂ ਵਿੱਚ ਛੇਵੀਂ ਤੋਂ ਦਸਵੀਂ ਦੇ ਜਵਾ ਵਿਦਿਆਰਥੀਆਂ ਨੂੰ ਹਾਲੇ ਛੁੱਟੀਆਂ ਨਹੀਂ ਹੋਣਗੀਆਂ। ਅਧਿਆਪਕ ਉਹਨਾਂ ਨੂੰ ਬੇਸਿਕ ਤੇਲਗੂ ਸਿਖਾਉਣਗੇ, ਜਿਸ ਵਿੱਚ ਉਹ ਗਰੀਟ ਕਰਨਾ ਸਿਖਾਉਣਗੇ ਕਿ ਕਿੱਦਾਂ ਆਪਾਂ ਨਮਸਤੇ ਜਾਂ ਹੈਲੋ ਕਹਿਣਾ ਤੇਲਗੂ ਭਾਸ਼ਾ ਦੇ ਵਿੱਚ। ਤੋਂ ਉਸ ਤੋਂ ਇਲਾਵਾ ਤੇਲਗੂ ਭਾਸ਼ਾ ਦੇ ਵਿੱਚ ਡਾਂਸ, ਕਥਕ ਜੋ ਵੀ ਹੁੰਦਾ, ਉਸ ਦੇ ਰਿਲੇਟਡ ਐਕਟੀਵਿਟੀਜ਼ ਦਾ ਆਲਰੇਡੀ ਇੱਕ ਫੋਰਮੈਟ ਬਣ ਕੇ ਜਿਹੜਾ ਕੀ ਆ ਅਧਿਆਪਕਾਂ ਦੇ ਨਾਲ ਸਕੂਲਾਂ ਵਿੱਚ ਸਾਂਝਾ ਕਰ ਦਿੱਤਾ ਗਿਆ ਹੈਗਾ। ਤਾਂ ਇੱਥੋਂ ਇਹ ਗੱਲ ਸਪਸ਼ਟ ਹੈ ਕਿ ਇਸ ਵਾਰੀ ਜਿਹੜੀਆਂ ਛੁੱਟੀਆਂ ਨੇਗੀਆਂ ਗਰਮੀ ਦੀਆਂ ਉਹ ਇੱਕ ਜੂਨ ਤੋਂ ਨਹੀਂ ਹੋਣਗੀਆਂ, ਛੇ ਜੂਨ ਤੋਂ ਜਿਹੜੀਆਂ ਗਰਮੀ ਦੀਆਂ ਛੁੱਟੀਆਂ ਹੋਣ ਦੀ ਸੰਭਾਵਨਾ ਹੈ। ਪੰਜ ਜੂਨ ਤੱਕ ਜਿਹੜੇ ਸਕੂਲ ਨੇਗੇ ਉਹ ਇੱਦਾਂ ਹੀ ਲੱਗਣਗੇ ਰੈਗੂਲਰ, ਜਿਸ ਤਰ੍ਹਾਂ ਹੁਣ ਲੱਗ ਰਹੇ ਨੇ। ਹਾਂਜੀ, ਹੋ ਸਕਦਾ ਹੈ ਸਕੂਲਾਂ ਦਾ ਟਾਈਮ ਹੈ ਜਿਹੜਾ ਉਹ ਚੇਂਜ ਹੋ ਜਾਵੇ, ਕਿਉਂਕਿ ਸਿਰਫ ਸਮਰ ਕੈਂਪ ਲੱਗ ਰਿਹਾ, ਤਾਂ ਹੋ ਸਕਦਾ ਪਿਛਲੇ ਸਾਲ ਵਾਂਗ ਸਾਢੇ ਸੱਤ ਤੋਂ ਬਾਰਾਂ ਜਾਂ ਅੱਠ ਤੋਂ ਬਾਰਾਂ ਹੀ ਸਕੂਲ ਦੀ ਟਾਈਮਿੰਗ ਰਹੇਗੀ, ਜ਼ਿਆਦਾ ਲੰਮਾ ਸਮਾਂ ਨਹੀਂ ਰਹੇਗੀ। ਬਾਕੀ ਮੌਸਮ ਦੇ ਵਿੱਚ ਬਹੁਤ ਜ਼ਿਆਦਾ ਤਬਦੀਲੀ ਆ ਚੁੱਕੀ ਹੈਗੀ। ਭਾਰੀ ਮੀਂਹ ਪੈਣ ਕਰਕੇ ਮੌਸਮ ਹੈ ਜਿਹੜਾ ਉਹ ਕਾਫੀ ਠੰਡਾ ਹੋ ਚੁੱਕਿਆ ਹੈ, ਤਾਪਮਾਨ ਵਿੱਚ ਕਾਫੀ ਗਿਰਾਵਟ ਆ ਚੁੱਕੀ ਹੈ। ਤਾਂ ਸਰਕਾਰ ਕੋਈ ਵੀ ਫੈਸਲਾ ਹਲੇ ਇੰਨੀ ਜਲਦੀ ਜਿਹੜਾ ਸਕੂਲਾਂ ਦਾ ਟਾਈਮ ਘੱਟ ਕਰਨ ਦਾ ਵੀ ਨਹੀਂ ਲਏਗੀ। ਹਾਂ, ਜੇਕਰ ਕੋਈ ਮੌਸਮ ਵਿਭਾਗ ਵੱਲੋਂ ਕੋਈ ਜਿਹੜੀਆਂ ਗਾਈਡਲਾਈਨਸ ਜਾਰੀ ਕੀਤੀਆਂ ਜਾਂਦੀਆਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਤਾਪਮਾਨ ਨੂੰ ਲੈ ਕੇ, ਸੀ ਜਿਹੜੀ ਵੇਵ ਚੱਲ ਰਹੀ ਹੈ ਹੀਟ ਵੇਵ ਨੂੰ ਲੈ ਕੇ, ਤਾਂ ਅਸੀਂ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ। ਉਸ ਦੇ ਲਈ ਜ਼ਰੂਰੀ ਹੈ ਤੁਸੀਂ ਸਾਡੇ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ।